ਮੰਮਾ।
ਹਾਂਜੀ ਬੇਟਾ।
ਮੰਮਾ, ਮੈਨੂੰ ਭੁੱਖ ਲੱਗੀ, ਮੈਨੂੰ ਮੈਗੀ ਬਣਾ ਦਿਓ।
ਪੁੱਤ, ਮੈਗੀ ਖਾਣੀ ਆ? ਮੈਗੀ ਕਿਤੇ ਖਾਣੀ ਚੰਗੀ ਆ?
ਅੱਜ ਵੇਖ ਲਓ, ਬਣਾ ਦਿਓ ਹਾਂ ਪਲੀਜ਼, ਮੇਰੇ ਬੜੀ ਭੁੱਖ ਲੱਗੀ ਹੈ, ਨਾਲ ਮੇਰਾ ਬੜਾ ਮਨ ਕਰਨ ਡਿਆ ਮੈਗੀ ਖਾਣ ਨੂੰ।
ਮੇਰੀ ਗੱਲ ਸੁਣ, ਮੈਗੀ ਖਾਣੀ ਨਹੀਂ ਚੰਗੀ, ਨਾ ਸਿਹਤ ਵਾਸਤੇ ਠੀਕ ਹੁੰਦੀ ਆ। ਕੁਛ ਹੋਰ ਬਣਾ ਦਿੰਨੀ ਤੈਨੂੰ।
ਅੱਜ ਦੀ ਦਿਹਾੜੀ ਬਣਾ ਦਿਓ ਬਸ, ਆ ਲਾਸਟ ਵਾਰੀ ਮੈਂ ਖਾਊਂਗੀ, ਇਸ ਤੋਂ ਬਾਅਦ
ਮਾਂ ਤਾਂ ਤੂੰ ਪੁੱਤ ਇਹੋ ਜਿਹੀ ਜਿੱਦ ਨਾ ਮੇਰੇ ਗਾੜੀ ਕਰਿਆ ਕਰ। ਚੱਲ ਅੱਜ ਦੀ ਦਿਹਾੜੀ ਮੈਂ ਤੈਨੂੰ ਬਣਾ ਦਿੰਨੀ ਆ, ਉਹ ਤੋਂ ਬਾਅਦ ਚ ਕਦੀ ਮੈਨੂੰ ਮੈਗੀ ਦੀ ਡਿਮਾਂਡ ਨਹੀਂ ਕਰਨੀ।
ਠੀਕ ਆ ਮੰਮਾ।
ਮੈਗੀ ਦੇ ਪੈਕਟ ਤੇ ਮੈਂ ਇੱਥੇ ਰੱਖੇ ਸੀਗੇ, ਕਿੱਥੇ ਚਲੇ ਗਏ ਆ? ਹੈਂ, ਮੈਗੀ ਇਹਨੇ ਸਾਰੀ ਨਵੀਂ ਨੂੰ ਖਵਾਲਤੀ ਬਣਾ ਬਣਾ ਕੇ। ਪੁੱਛਦੀ ਆ ਮੰਮੀ ਨੂੰ, ਇਹ ਹੱਦ ਹੀ ਕਰਨ ਡਈ ਆ ਜਨਾਨੀ, ਵੇਲਾ ਵੇਂਹਦੀ ਨਹੀਂ ਆ ਤੇ ਬਣਾ ਕੇ ਪਹਿਲਾਂ ਮੁੰਡੇ ਨੂੰ ਖਵਾਲ ਦਿੰਦੀ ਆ। ਇਹ ਨਹੀਂ ਵੇਖਣਾ ਕਿ ਮਾਨਤ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈ ਸਕਦੀ ਖਾਣ ਦੀ। ਮੰਮੀ ਜੀ, ਮੰਮੀ ਬਾਹਰ ਹੀ ਆ, ਪੁੱਛ ਕੇ ਆਉਣੀ ਆ। ਡੈਡੀ ਜੀ।
ਹਾਂ ਪੁੱਤ, ਕੀ ਗੱਲ ਆ?
ਮੰਮੀ ਕਿੱਥੇ ਗਏ ਆ?
ਮੰਮੀ ਤੇ ਇੱਧਰ ਨੂੰ ਗਈ ਆ।
ਮੈਂ ਗੱਲ ਕਰਨੀ ਸੀ ਕੋਈ।
ਕਾਹਦੀ ਗੱਲ ਕਰਨੀ ਸੀ?
ਸੰਦੀਪ ਦੇ ਵੇਖੋ ਕੰਮ।
ਕੀ ਹੋਇਆ ਵਾ?
ਮਾਨਤ ਪੜ੍ਹਨ ਡਈ ਸੀਗੀ।
ਅੱਛਾ।
ਉਹ ਮੈਨੂੰ ਕਹਿਣ ਡਈ ਕਿ ਮੰਮੀ ਥੋੜ੍ਹੀ ਮੈਗੀ ਬਣਾ ਦੇ।
ਹਾਂ, ਤੇ ਮੈਗੀ ਤੇ ਕਿੰਨੀ ਲਿਆਂਦੀ ਮੈਂ ਉਦਣ?
ਤੁਸੀਂ ਲਿਆਂਦੇ ਜਿੰਨੇ ਪੈਕਟ।
ਆਹੋ।
ਚੋਰੀ ਛਿਪੇ ਸਾਰੇ ਉਹਨੇ ਨਵੀਂ ਨੂੰ ਖਵਾਲਤੇ ਆ।
ਉਹਨੇ ਕਿਉਂ ਖਵਾਲਤੇ ਆ?
ਮੈਨੂੰ ਹੁਣ ਕੀ ਪਤਾ ਇਹ ਗੱਲ ਦਾ।
ਉਹ ਮਾਂ ਤੇਰੀ ਕਿੱਥੇ? ਉਹਨੂੰ ਮਾਰੋ ਆਵਾਜ਼।
ਹਰ ਗੱਲ ਤੇ ਚਲਾਕੀਆਂ ਵਰਤਦੀ ਹੈ ਤੇ ਨਾ ਮੈਂ ਹੁਣ ਉਹਨੂੰ ਕਿੱਥੋਂ ਬਣਾ ਕੇ ਦੇਵਾਂ? ਤੁਹਾਨੂੰ ਪਤਾ ਵੀ ਦੁਕਾਨ ਕਿੰਨੀ ਦੂਰ ਆ ਤੇ ਏਡੀ ਛੇਤੀ ਆ ਜਾਂਦੀ ਆ ਚੀਜ਼?
ਏਦਾਂ ਕਿੱਦਾਂ ਝੱਟ ਲੰਘ ਜੂ? ਉਹ ਭੁੱਖੇ ਘਰ ਦੀ, ਉਹਦੀ ਨੀਤ ਨਹੀਂ ਰੱਜ ਸਕਦੀ ਮੈਨੂੰ ਜਾਪਦਾ।
ਡੈਡੀ ਜੀ, ਨੀਤ ਵੀ ਨਹੀਂ ਰੱਜਦੀ ਤੇ ਕੰਮ ਵੀ ਇੱਕ ਚੱਜੇ ਜੇ ਕਰਦੀ ਆ। ਏਦਾਂ ਤੇ ਫਿਰ ਨਹੀਂ ਨਾ ਘਰ ਵਿੱਚ ਨਿਭਦੀ।
10-12 ਪੈਕਟ ਲਿਆਇਆ ਸੀ।
ਉਹਨੂੰ ਲੱਗਦਾ ਕਿ ਬੜੀ ਵਧੀਆ ਚੀਜ਼ ਵਾ, ਮੈਂ ਬੱਚੇ ਨੂੰ ਖਵਾਲੀ ਤੁਰੀ ਜਾਣ ਡਈ, ਇੰਨਾ ਨਹੀਂ ਦਿਖਦਾ।
ਨਹੀਂ ਤਾਂ ਦੂਜੇ ਬੱਚੇ ਵੀ ਆ, ਤੇ ਬੱਚੇ ਦੂਜੇ ਵੀ ਆ ਨਾ, ਉਹਨਾਂ ਨੂੰ ਵੀ ਬੱਚੇ ਸਮਝੇ ਨਾ।
ਵੀ ਨਿਰਾ ਤੇ ਉਹ ਮੈਦਾ ਵਾ, ਕਿੰਨਾ ਕੁ ਸਿਹਤ ਲਈ ਚੰਗਾ ਵਾ?
ਉਹਨੂੰ ਹੁਣ ਉਹਦੇ ਦਿਮਾਗ ਦੀ ਗੱਲ ਆ, ਅਸੀਂ ਕੀ ਕਹਿ ਸਕਦੇ ਇਹਦੇ ਵਿੱਚ?
ਹੋਇਆ ਕਿਤੇ ਬੱਚੇ ਨੇ ਇੱਕ ਅੱਧੀ ਵਾਰ ਬਣਾ ਕੇ ਖਵਾਲ ਦਿੱਤੀ।
ਚਲੋ ਕੋਈ ਨਹੀਂ। ਸੁਖਵਿੰਦਰ।
ਕੀ ਆ?
ਕੀ ਕਰਨ ਡਈ ਆ?
ਕੋਈ ਨਹੀਂ, ਆ ਮੱਝ ਲੱਗੀ ਬੰਨ੍ਹਣ।
ਉਹ ਮੈਂ ਕਿਹਾ ਉਹਨੂੰ ਆਵਾਜ਼ ਮਾਰ ਸੂਏ ਤੇ, ਨਾ ਉਹਨੇ ਸਿਰ ਤੇ ਚੁੰਨੀ ਲਈ, ਨਾ ਕੋਈ ਗੱਲ ਨਾ ਕੋਈ ਬਾਤ, ਕਿਹਨੂੰ ਫੋਨ ਲਾਈ ਫਿਰਦੀ ਆ ਉਹ?
ਬਾਹਰ ਗਈ ਆ?
ਉਹ ਸੂਏ ਤੇ ਬੈਠੀ ਆ, ਤੇ ਨਾ ਸਿਰ ਤੇ ਚੁੰਨੀ ਵੀ ਨਹੀਂ, ਸਿਰ ਤੇ ਚੁੰਨੀ ਨਹੀਂ ਲੈ ਸਕਦੀ ਉਹ।
ਹੈ, ਇਹ ਕੁੜੀ ਨੂੰ ਅਕਲ ਨਹੀਂ ਹੈਗੀ ਮਾਸਾ।
ਵੇਖ ਚੱਲ ਕੇ।
ਜਾਨੀ ਆ ਮੈਂ ਪੁੱਛਦੀ, ਤੁਸੀਂ ਨਾ ਕੁਛ ਆਖਿਓ, ਚੱਲ।
ਕੁੜੀਏ, ਇੱਧਰ ਆ ਸੰਦੀਪ।
ਹਾਂਜੀ ਮੰਮੀ ਜੀ।
ਸਿਰ ਤੇ ਚੁੰਨੀ ਲੈ ਕੇ ਨਹੀਂ ਜਾਇਆ ਜਾਂਦਾ।
ਮੰਮੀ, ਕੀ ਹੋ ਗਿਆ ਚੁੰਨੀ ਨੂੰ?
ਨਹੁੰ ਧੀ ਆ ਤੂੰ, ਰਾਹ ਗੋਡੇ ਗੋਡੇ ਵਗਣ ਡਿਆ, ਲੋਕੀ ਆਉਂਦੇ ਜਾਂਦੇ ਆ, ਕੋਈ ਅਕਲ ਨੂੰ ਹੱਥ ਫੇਰ।
ਉਹ ਤੇ ਦਵਿੰਦਰ ਦੀਦੀ ਦਾ ਫੋਨ ਆਇਆ ਸੀਗਾ ਕਿ ਮੈਂ ਆਉਣ ਲੱਗੀ ਆ।
ਤੇ ਦਵਿੰਦਰ ਦੀਦੀ ਦਾ ਆਇਆ ਤੇ ਚੁੰਨੀ ਲੈ ਕੇ ਵੀ ਸੁਣ ਲਈਦਾ ਵਾ।
ਤੇ ਮੰਮੀ, ਮੈਂ ਤੇ ਉੱਥੇ ਡਈ ਕੱਦੂ ਵੇਖਣ ਕਿ ਲੱਗਾ ਕੋਈ ਕਿ ਨਹੀਂ, ਤੇ ਵੇਂਦੀ ਵੇਂਦੀ ਤੇ ਮੈਂ ਸੂਏ ਤੇ ਚਲ ਗਈ। ਐਵੇਂ ਮੇਰੇ ਤੇ ਸ਼ੱਕ ਨਾ ਕਰਿਆ ਕਰੋ, ਇੱਥੇ ਬਹੁਤ ਮਹਿਣ ਤੁਰਿਆ ਫਿਰਦਾ ਵਾ।
ਮਹਿਣ ਕਿਉਂ ਨਹੀਂ, ਪਿੰਡ ਦੇ ਬੰਦੇ ਲੰਘਦੇ ਆ, ਬੁਰੇ ਲੱਗੀਦਾ ਵਾ।
ਮੈਨੂੰ ਪਤਾ ਵਾ ਲੋਕਾਂ ਦੀਆਂ ਨਹੁੰਆਂ ਧੀਆਂ ਵੀ ਜਿੱਦਾਂ ਦੀਆਂ ਹੈਗੀਆਂ ਵਾ, ਬਹੁਤ ਸਿਰ ਤੇ ਚੁੰਨੀਆਂ ਲੈ ਕੇ ਤੁਰੀਆਂ ਫਿਰਦੀਆਂ ਵਾ।
ਲੋਕਾਂ ਵੱਲ ਨਹੀਂ ਵੇਖੀਦਾ ਹੁੰਦਾ, ਸਿਆਣਪ ਵਰਤੀ ਦੀ ਹੁੰਦੀ ਆ।
ਚੰਗਾ ਮੰਮੀ, ਸਿਆਣਪ ਸਿਆਣਪ ਹੀ ਕਰਦੇ ਰਿਹਾ ਕਰੋ।
ਚਲੋ ਘਰ ਨੂੰ।
ਕੁੜੀ ਨੂੰ ਤੇ ਸਮਝਾਇਆ ਕੁਛ ਕਿ ਨਹੀਂ ਉਹਨੂੰ ਆਵਾਜ਼ ਮਾਰ ਕੇ?
ਸਮਝਾ ਸਮਝਾ ਤੇ ਮੇਰੇ ਸਿਰ ਦੇ ਵਾਲ ਚਿੱਟੇ ਹੋ ਗਏ ਆ। ਤੇ ਉਹਨਾਂ ਨੂੰ ਲਾਇਆ ਕੱਲ ਦਾ ਫੋਨ, ਅਜੇ ਤੱਕ ਤੇ ਕੋਈ ਪਹੁੰਚਾ ਨਹੀਂ।
ਉਹਨਾਂ ਨਹੀਂ ਪਹੁੰਚਣਾ।
ਜਿਹੋ ਜਿਹੀ ਕੀ ਪਤਾ ਉਹਨਾਂ ਮਾਂ ਪਿਓ ਵੀ ਉਦਾਂ ਦਾ ਤੇ ਗਾੜੀ ਧੀ ਵੀ ਉਦਾਂ ਦੀ।
ਚੁੱਪ ਕਰ, ਭੈਣ ਉਹਦੀ ਆਉਣ ਡਈ।
ਲੈ ਲੁਤਰੋ ਨੂੰ ਘਲਾਤਾ, ਇਹਦੀ ਤੇ ਅੱਗੇ ਗਿੱਠ ਲੰਮੀ ਜ਼ਬਾਨ ਵਾ, ਆਪ ਨਹੀਂ ਉਹ ਆਏ।
ਮਾਸੀ ਸਤਿ ਸ੍ਰੀ ਅਕਾਲ। ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ? ਹਾਂਜੀ, ਠੀਕ ਠਾਕ।
ਚਲੋ ਘਰ ਲੰਘ ਚਲੋ।
ਠੀਕ ਆ। ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ? ਹਾਏ, ਰੋਣ ਕਿਉਂ ਡਈ? ਕੀ ਗੱਲ ਆ? ਮੈਂ ਹੁਣ ਆ ਗਈ ਆ, ਇਹਨਾਂ ਨੇ ਵੇਖੀਂ ਤਗਲਿਆਂ ਨੂੰ ਸਿੱਧੇ ਨੇ ਨਾ ਕੀਤਾ ਤੇ ਮੇਰਾ ਨਾਂ ਵੀ ਦਵਿੰਦਰ ਨਹੀਂ ਆ। ਚੱਲ ਅੰਦਰ ਆ ਤੂੰ।
ਦੀਦੀ, ਆ ਜਾਓ ਏਸੀ ਥੱਲੇ।
ਨਹੀਂ, ਏਸੀ ਥੱਲੇ ਰੋਜ਼ ਬਹੀਦਾ ਵਾ। ਬਾਹਰ ਜਿੱਥੇ ਤੇਰਾ ਸੱਸ ਸਹੁਰਾ ਬੈਠਾ ਨਾ, ਉੱਥੇ ਠੰਡੀ ਹਵਾ ਆਉਣ ਡਈ ਆ। ਨਾਲੇ ਉਹਨਾਂ ਦਾ ਮੂੰਹ ਸਿੰਘਦੇ ਆ, ਭਲਾ ਕੀ ਆਂਦੇ। ਤੂੰ ਪਾਣੀ ਲੈ ਆ ਮੇਰੇ ਲਈ ਘੁੱਟ।
ਚੱਲ ਮੈਂ ਲਿਆਉਣੀ ਪਾਣੀ।
ਆਹੋ। ਹੋਰ ਮਾਸੀ ਜੀ ਠੀਕ ਠਾਕ ਆ?
ਹਾਂ, ਠੀਕ ਠਾਕ ਆ, ਇੱਥੇ ਬਹਿਣਾ?
ਆਹੋ।
ਹੋਰ ਪਰਿਵਾਰ ਰਾਜੀ ਬਾਜੀ ਆ?
ਹਾਂਜੀ, ਠੀਕ ਠਾਕ ਆ।
ਚਲੋ ਬਹੋ, ਮੈਂ ਚਾਹ ਬਣਾਉਣੀ ਆ।
ਵੇਖਣ ਨੂੰ ਤੇ ਬੜੇ ਭੋਲੇ ਜਿਹੇ ਲੱਗਦੇ ਆ, ਹੈ ਓਦਾਂ ਪੂਰੇ ਚਲਾਕ ਚੁਸਤ ਆ। ਆ ਸੱਸ ਤੇਰੀ ਵੇਖ ਕਿੱਡੀ ਛੇਤੀ ਉੱਠ ਕੇ ਗਈ ਆ, ਚੰਗੀ ਤਰ੍ਹਾਂ ਰਾਜੀ ਬਾਜੀ ਵੀ ਨਹੀਂ ਪੁੱਛੀ। ਇਹਨੂੰ ਪਤਾ ਨਾ ਭੈਣ ਆਈ ਆ ਤੇ ਹੁਣ ਖਰੀਆਂ ਖਰੀਆਂ ਸੁਣਾਉਣੀਆਂ ਵਾ। ਤੂੰ ਨਾ ਤਗੜੀ ਹੋ ਕੇ ਰਹਿ, ਆਹ ਕੀ ਹਾਲ ਬਣਾ ਰੱਖਿਆ ਵਾ, ਆਉਂਦਿਆਂ ਮੇਰੇ ਲਾਗੇ ਬੁਸ਼ਕਣ ਲੱਗ ਗਈ ਆ। ਤਗੜੀ ਹੋ ਕੇ ਰਹਿ, ਨਹੀਂ ਪਿੰਡ ਲੜਨ ਲੱਗੀ ਤੇ ਮੇਰੇ ਨਾਲ ਵੇਂਹਦੀ ਨਹੀਂ, ਚਾਰ ਗਜ ਜਿੱਡੀ ਲੰਮੀ ਤੇਰੀ ਜ਼ਬਾਨ ਆ, ਹੈਂ? ਇੱਥੇ ਤੂੰ ਇਹਨਾਂ ਰੋ ਰੋ ਦੱਸਦੀ ਆ, ਤਗੜੀ ਹੋ ਕੇ ਰਹਿ, ਤਾਂ ਇਹਨਾਂ ਨੇ ਲੋਟ ਆਉਣਾ ਈ ਆ। ਤੇ ਹੁਣ ਮੈਂ ਆ ਗਈ ਆ, ਇਹਨਾਂ ਨੂੰ ਵੀ ਲੋਟ ਕਰਕੇ ਜਾਊਂਗੀ।
ਠੀਕ ਆ?
ਦੀਦੀ, ਜਿਹੜੀ ਵੱਡੀ ਆ ਨਾ, ਉਹ ਨੀ ਕਿਸੇ ਪਾਸੇ ਲੱਗਦੀ।
ਹਾਂ।
ਉਹਨਾਂ ਨਾਲ ਮੇਰੀ ਬੜੀ ਬਣਦੀ ਆ, ਉਹਨਾਂ ਨਾਲ ਬੜਾ ਕਰਦੇ ਆ ਮੇਰੇ ਨਾਲ।
ਅੱਛਾ।
ਬੱਚਿਆਂ ਨਾਲ ਵੀ ਕਰਦੇ ਆ, ਪਰ ਜਿਹੜੀ ਵੱਡੀ ਆ ਨਾ, ਚੁੱਕਣਾ ਦੇ ਦੇ ਉਹਨਾਂ ਨੂੰ ਪੰਪ ਦੇਈ ਜਾਂਦੀ ਰਹਿੰਦੀ ਮੇਰੇ ਬਰਖਲਾਫ। ਪਤਾ ਨੀ ਉਹਨੇ ਮੇਰੇ ਕੋਲ ਕੀ ਜ਼ਮੀਨ ਵਡਾਉਣੀ।
ਉਦਾਂ ਤੇ ਬੜੀ ਤੇਰੀ ਜ਼ਬਾਨ ਆ। ਜੇ ਤੂੰ ਆਹਨੀ ਨਾ ਵੱਡੀ ਏਦਾਂ ਕਰਦੀ ਆ, ਤੇ ਪਹਿਲਾਂ ਇਹਨੂੰ ਖੂੰਜੇ ਲਾ, ਇਹਦਾ ਕੰਡਾ ਕੱਢ, ਠੀਕ ਆ? ਤੇ ਫੇਰ ਆਪੇ ਤੇਰੇ ਹੱਥ 'ਚ ਸਾਰੇ ਆ ਜਾਣੇ ਆ। ਤੂੰ ਤੇ ਪਤਾ ਨੀ ਕੀ ਕਰਦੀ ਫਿਰਦੀ ਆ, ਰੋ ਰੋ ਕੇ ਦੱਸਦੀ ਆ, ਫੋਨ ਕਰ ਦਿੰਦੀ, ਆ ਜਾਓ। ਉੱਥੇ ਮੰਮੀ ਬੁਸਕਣ ਡਈ ਆ, ਉਹ ਮੈਨੂੰ ਫੋਨ ਲਾ ਲਾ ਕਰੀ ਜਾਂਦੀ ਆ, ਕੁੜੀ ਉੱਥੇ ਪਤਾ ਨੀ ਕਿੱਦਾਂ ਹੋਣੀ ਤੇ ਕਿੱਦਾਂ ਨਹੀਂ। ਤੇ ਜੇ ਕਿਤੇ ਅੱਜ ਉਹਨੂੰ ਤੇ ਮੈਂ ਕਹਿ ਤਾ, ਮੈਂ ਕਿਹਾ ਮੈਂ ਜਾਨੀ ਆ, ਤੂੰ ਨੀ ਜਾਣਾ। ਤੇ ਜੇ ਇੱਥੇ ਭਰਜਾਈ ਆ ਜਾਂਦੀ, ਤੈਨੂੰ ਪਤਾ ਹੀ ਆ ਭਰਜਾਈਆਂ ਦਾ, ਉਹਨੇ ਵੀ ਇਹਨਾਂ ਨਾਲ ਦੀ ਗੱਲ ਕਰਨੀ ਸੀ ਤੇ ਨਾਲੇ ਹਾਸੋ ਆ ਨਾ ਤੇ ਏਦਾਂ ਹੋਣ ਡਈ ਤੇਰੇ ਨਾਲ। ਤੇ ਫਿਰ ਮੰਮੀ ਨੂੰ ਕਹਿ ਤਾ, ਭਰਜਾਈ ਵੀ ਰਵੇ, ਤੂੰ ਵੀ ਰਹਿ, ਐਰਕਾ ਮੈਂ ਜਾਨੀ ਆ। ਤੇ ਮੈਨੂੰ ਇਹ ਗੱਲ ਦੱਸ, ਗੱਲ ਹੋਈ ਕੀ ਆ ਜਿੱਥੋਂ ਇੰਨਾ ਕਲੇਸ਼ ਪਾਇਆ ਤੁਸੀਂ?
ਗੱਲ ਕੀ ਹੋਣੀ ਆ ਦੀਦੀ, ਇਹਨਾਂ ਦੇ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਇਹਨਾਂ ਨੇ ਬਣਾਉਣੇ ਸੀ ਕੱਪੜੇ ਤੇ ਮੈਂ ਵੀ ਨਾਲ ਚਲ ਗਈ ਇਹਨਾਂ ਦੇ।
ਅੱਛਾ।
ਤੇ ਇਹ ਪਾਉਂਦੇ ਆ ਲੀਰਾਂ ਨੂੰ ਹੱਥ, ਮੇਰੇ ਕੋਲ ਤੇ ਨਹੀਂ ਓਦਾਂ ਦੀਆਂ ਪੈਂਦੀਆਂ। ਤੈਨੂੰ ਵੀ ਪਤਾ ਵਾ ਅਸੀਂ ਪੇਕਿਆਂ ਘਰ ਕਿੰਨਾ ਸਾਰੀ ਜ਼ਿੰਦਗੀ ਜੀ ਆ।
ਆਹੋ, ਇਹ ਤੇ
ਨਾ ਹੀ ਮਾੜਾ ਪਾਇਆ, ਨਾ ਹੀ ਖਾਧਾ, ਤੇ ਇੱਥੇ ਇਹ ਮੈਨੂੰ ਆਂਹਦੇ ਲੀਰਾਂ ਪਾ, ਮੇਰੇ ਕੋਲ ਤੇ ਨਹੀਂ ਉਹ ਪੈਂਦੀਆਂ।
ਨੀ ਪਤਾ ਨੀ ਕਿੱਦਾਂ ਦੇ ਆ ਇਹ, ਆ ਲੀਰਾਂ ਪੈਂਦੀਆਂ ਵਾ? ਹਾਏ, ਨੀ ਇਹ ਲੁੱਟੇ ਆ ਵੀ ਨਹੁੰਆਂ ਨੂੰ ਆਂਹਦੇ ਲੀਰਾਂ ਪਤੀਰਾਂ ਪਾ। ਨੀ ਇਹੋ ਜਿਹਿਆਂ ਦੇ ਰੱਖੇ ਹੀ ਰਹਿ ਜਾਂਦੇ ਹੁੰਦੇ ਆ। ਇਹਨਾਂ ਨੂੰ ਮਾਸਾ ਸ਼ਰਮ ਨੀ ਆਉਂਦੀ ਵੀ ਨਹੁੰਆਂ ਧੀਆਂ ਨੇ ਚੰਗਾ ਢੰਗ ਦਾ ਲੀੜਾ ਪਾਇਆ ਹੋਵੇ ਨਾ ਤੇ ਕਹਿਣਾ ਉਹ ਫਲਾਣੇ ਦੀ ਨੂੰਹ ਜਾਣ ਡਈ ਕੁੜੇ, ਕਿੰਨਾ ਟੌਰ ਆ, ਸੱਸ ਸਹੁਰੇ ਨੇ ਰੀਝ ਨਾਲ ਰੱਖੀਆਂ ਵਾ, ਤੇ ਜਦੋਂ ਲੀਰਾਂ ਪਤੀਰਾਂ ਪਾ ਕੇ ਤੁਰ ਪੋ ਗਈਆਂ ਤੇ ਕੀ ਇੱਜ਼ਤ ਹੋਊ ਤੁਹਾਡੀ, ਹੈਂ?
ਮੰਮੀ ਡੈਡੀ ਤੇ ਭਾਵੇਂ ਮੰਨ ਹੀ ਜਾਣ, ਜਿਹੜੀ ਵੱਡੀ ਆ ਨਾ, ਹਾਏ ਖਰਚ, ਹਾਏ ਖਰਚ, ਏਦਾਂ ਹੀ ਕਰਦੀ ਰਹਿੰਦੀ ਆ। ਦਿਨ ਰਾਤ ਉਹਨਾਂ ਦੇ ਕੰਨਾਂ 'ਚ ਬੀਨ ਵਜਾਉਂਦੀ ਰਹਿੰਦੀ ਖਰਚ ਦੇ।
ਤੇ ਤੇਰੇ ਕੋਲ ਚੰਗੀ ਬਣ ਜਾਂਦੀ ਆ।
ਆ ਸਾਵਾਂ ਹੀ ਮੁੜ ਕੇ ਮਿਲਦਾ ਵਾ, ਕਿਹੜਾ ਮਿਲਦਾ ਨਹੀਂ, ਬੁਰੀ ਮੈਨੂੰ ਬਣਾ ਦਿੰਦੀ ਆ।
ਚੱਲ ਕੋਈ ਨੀ, ਕਰਦੀ ਇਹਦੇ ਨਾਲ ਮੈਂ ਗੱਲ ਵੀ ਕਾਹਦੇ ਤੁਸੀਂ ਪਵਾੜੇ ਪਾਉਣ ਡੀਆਂ, ਰਿਸ਼ਤੇਦਾਰਾਂ ਦੇ ਤੇ ਤੁਹਾਡਾ ਵਿਆਹ ਵਾ, ਹੈਂ? ਤੇ ਜੇ ਇੱਕ ਚੰਗੀਆਂ ਬਣ ਕੇ ਜਾਣਗੀਆਂ ਤੇ ਤੁਹਾਨੂੰ ਹੀ ਸੋਭਾ ਵਾ, ਤੇ ਜੇ ਲੀਰਾਂ ਪਤੀਰਾਂ ਪਾ ਕੇ ਜਾਣਗੀਆਂ ਨਾ, ਕੁੜੇ ਫਲਾਣੇ ਦੀ ਨੂੰਹ ਨੇ ਸੂਟ ਪਾਇਆ 200-250 ਵਾਲਾ, ਚੰਗੀਆਂ ਲੱਗੋਗੀਆਂ ਉੱਥੇ? ਇਹਨਾਂ ਤੇ ਸ਼ਰਮ ਹੀ ਲਾਹ ਲਈ ਓਦਾਂ।
ਇੰਨੀ ਗੱਲ ਤੇ ਮੈਂ ਕਰਦੀ ਆ ਨਾ, ਇਹਨਾਂ ਨੂੰ ਬੜੀ ਚੰਡੀ ਚੜ੍ਹਦੀ, ਮੇਰੀ ਗੱਲ ਬੜੀ ਕੌੜੀ ਲੱਗਦੀ।
ਤੇਰੇ ਵਾਲੇ ਵੇਖ ਲਾ, ਸੱਸ ਸਹੁਰਾ, ਮੈਂ ਵੀ ਆ ਚੰਗੇ ਖੂੰਜੇ ਲਾ ਕੇ ਰੱਖੇ ਆ, ਕੱਲਾ ਕੱਲਾ ਠੋਕ ਕੇ ਰੱਖਿਆ, ਕਹਿ ਕੋਈ ਗੱਲ ਕਰ ਜੇ। ਮੈਂ ਵੀ ਗਾੜੀ ਦਵਿੰਦਰ ਆ, ਹੁਣ ਕੰਨ 'ਚ ਪਾਏ ਨੀ ਕੁਸਕਦੇ ਅਗਲੇ।
ਚੱਲ ਛੱਡ ਪਰਾਂ, ਆ ਜਾ, ਏਸੀ ਚੱਲਣ ਡਿਆ ਉੱਥੇ ਆ, ਨਾਲੇ ਮੰਮੀ ਹੁਣਾਂ ਨਾਲ ਗੱਲ ਕਰ ਲਈਂ ਤੇ ਮੈਂ ਚਾਹ ਬਣਾਉਣੀ, ਆ ਜਾ ਪਿਆ।
ਨੀ ਚਾਹ ਬਣਾਏਗੀ ਨਾ ਤੇ ਲੈ ਆਈਂ ਖਾਣ ਨੂੰ ਕੁਛ। ਉੱਥੇ ਗਈ ਹਾਂ, ਤੈਨੂੰ ਪਤਾ ਭਾਬੀ ਵੀ ਜਲੂਲੀ ਜਿਹੀ ਆ, ਪਾਣੀ ਦਾ ਘੁੱਟ ਮੱਥੇ ਮਾਰਿਆ ਤੇ ਫੋਕੀ ਜਿਹੀ ਚਾਹ। ਇਹਨੂੰ ਨਹੀਂ ਪਤਾ ਸਵਖਤੇ ਦੀ ਤੁਰੀ ਆ ਤੇ ਮੈਂ ਕੋਈ ਰੋਟੀ ਟੁੱਕ ਖਵਾਲਦਾਂ, ਤੇ ਭੁੱਖੀ ਤਿਹਾਈ ਮੈਂ ਕਾਹਲੀ ਕਾਹਲੀ ਤੇਰੇ ਵੱਲ ਆਈ ਕਿ ਪਤਾ ਨਹੀਂ ਕਿੱਡਾ ਕੁ ਮਸਲਾ ਇਹਨਾਂ ਕੀਤਾ ਤੇ ਖੜਾ।
ਉਹ ਹੈ ਹੀ ਲੱਲੀ ਜਿਹੀ ਭਾਬੀ ਏਦਾਂ ਦੀ ਆ। ਚੱਲ ਆ, ਕੋਈ ਨਹੀਂ, ਤੈਨੂੰ ਮੈਂ ਰੁੱਖੀ ਚਾਹ ਥੋੜੀ ਪਿਆਲਣੀ।
ਆਹੋ, ਚੱਲ ਆ ਜਾ।
ਆ ਜਾ।
ਹੈ, ਲਾਗੋਂ ਦੀ ਲੰਘ ਗਈ, ਕਿਤੇ ਮਿਲ ਕੇ ਵੀ ਨਹੀਂ ਗਈ। ਘੱਲਿਆ ਤੇ ਇਹਨੂੰ।
ਸਿਮਾ, ਤੈਨੂੰ ਪਤਾ ਉਹਦੀ ਭੈਣ ਆਈ ਆ?
ਮੰਮੀ, ਇੱਥੋਂ ਲੰਘ ਕੇ ਗਈ ਹੁਣੇ, ਇਧਰੋਂ ਝਾਤੀ ਮਾਰ ਗਈ, ਮਿਲ ਕੇ ਨਹੀਂ ਕੇ ਗਈ।
ਬੋਲੀ ਨੀ ਤੇਰੇ ਨਾਲ?
ਮੇਰੇ ਨਾਲ ਉਹਨੇ ਕੀ ਬੋਲਣਾ ਵਾ? ਤੁਹਾਨੂੰ ਚੰਗਾ ਭਲਾ ਪਤਾ ਹੈਗਾ ਕਿ ਸੱਦਿਆ ਤੇ ਤੁਸੀਂ ਉਹਦੇ ਮੰਮੀ ਡੈਡੀ ਨੂੰ ਸੀਗਾ ਤੇ ਘਲਾ ਉਹਨਾਂ ਨੂੰ ਲੁਤਰੋ ਨੂੰ ਦਿੱਤਾ। ਇਹ ਕਿਹੜੀ ਅੱਗੇ ਸਾਡੀ ਕੋਈ ਗੱਲ ਸੁਣਦੀ ਹੁੰਦੀ ਆ?
ਉਹ ਤੇ ਫਿਰ ਪੰਪ ਦੇ ਕੇ ਜਾਊ ਹੁਣ ਆਪਣੀ ਭੈਣ ਨੂੰ।
ਮਿਲਣ ਦੀਆਂ ਗੱਲਾਂ ਤੇ ਦੂਰ ਦੀਆਂ।
ਆਹੋ।
ਗੁੱਸਾ ਤੇ ਮੈਨੂੰ ਬੜਾ ਸੀਗਾ, ਵੱਡੀ ਤੇ ਮੈਂ ਵਾਂ, ਇਹਦਾ ਫਰਜ਼ ਸੀ ਮੈਨੂੰ ਬੁਲਾਉਣ ਦਾ। ਪਰ ਕਹਿੰਦੇ ਹੁੰਦੇ ਆ ਨਾ ਕਿ ਘਰ ਆਇਆ ਪ੍ਰਾਹੁਣਾ ਰੱਬ ਦਾ ਰੂਪ ਹੁੰਦਾ, ਮੈਂ ਹੀ ਜਾ ਕੇ ਮਿਲ ਲੈਨੀ ਆ, ਮੈਂ ਕਿਤੇ ਨੀਵੀਂ ਨਹੀਂ ਹੋ ਚੱਲੀ।
ਬੈਠ ਜਾ ਦੀਦੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਲੈ, ਤੂੰ ਕਿਉਂ ਬਣਾਉਣੀ ਆ? ਕੀ ਗੱਲ, ਉਹ ਸਵੇਰ ਦੀ ਰਸੋਈ 'ਚ ਵੜੀ ਹੋਊਗੀ ਤੇ ਚਾਹ ਨਾ ਉਹਨੂੰ ਨਾ ਵੇਖਿਆ ਹੋਊ ਕਿ ਭੈਣ ਆਈ ਆ।
ਬਣਾ ਲੂਗੀ।
ਹਾਂ।
ਉਹ ਖਾਣ ਪੀਣ ਨੂੰ ਮੈਂ ਨਾਲ ਲੈ ਕੇ ਆਉਣੀ ਆ ਵੇਖ ਕੇ।
ਚੱਲ ਠੀਕ, ਤੇ ਮੇਰੀ ਗੱਲ ਸੁਣ, ਆਹ ਕਮਰਾ ਤੇਰੇ ਕੋਲ ਹੀ ਆ ਨਾ?
ਮੇਰੇ ਕੋਲ ਹੀ ਆ।
ਅੱਛਾ।
ਜੋ ਵਿਆਹੀ ਆਈ, ਇਹ ਕਮਰਾ ਮੇਰੇ ਕੋਲ ਹੀ ਆ।
ਇਹੋ ਰੱਖੀਂ ਤੇ ਐਵੇਂ ਫਾਲਤੂ ਨਾ ਵੜਨ ਦਿਆ ਕਰ ਨਿਆਣੇ ਨੂਣੇ। ਆਪਣਾ ਕਮਰਾ, ਨਹਾ ਧੋ ਕੇ ਆਣ ਕੇ ਕੰਮ ਕਰਕੇ ਤੇ ਆਪਣਾ ਅੰਦਰ ਮਜ਼ੇ ਨਾਲ ਲੰਮੀ ਪਿਆ ਕਰ, ਟੈਨਸ਼ਨ ਨਾ ਲਿਆ ਕਰ। ਵੇਖ ਕਿੰਨੀ ਕਮਜ਼ੋਰ ਹੋਈ ਆ, ਖਾਣ ਨੂੰ ਨੀ ਦਿੰਦੇ ਕੁਛ ਤੇ?
ਖਾਣ ਪੀਣ ਕੀ ਲੱਗਣਾ ਵਾ, ਜਿੰਨਾ ਖਾਣ ਪੀਣ ਨੂੰ ਦਿੰਦੇ ਆ, ਗੱਲਾਂ ਕਰ ਕਰਕੇ ਤੇ ਮੈਨੂੰ ਓਦਾਂ ਹੀ ਲੂਹ ਦਿੰਦੇ ਆ।
ਹਾਂ, ਦੱਸ, ਚੱਲ ਲੈ ਆ ਘੁੱਟ ਚਾਹ।
ਹਾਂ, ਚੱਲ ਮੈਂ
ਫਿਰ ਕਰਦੇ ਆਂ ਗੱਲਾਂ। ਹਾਂ। ਲੈ, ਕੋਈ ਹਾਲ ਨਹੀਂ ਇਹਨਾਂ ਦਾ। ਮੈਂ ਕਿਹਾ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਆ। ਮੈਂ ਤਿੰਨ ਪਿੰਡ ਗਾਹ ਤੇ ਆ, ਸਹੁਰਿਆਂ ਤੋਂ ਪੇਕੇ ਤੇ ਪੇਕਿਆਂ ਤੋਂ ਆਪਣੀ ਭੈਣ ਕੋਲ, ਤੇ ਇਹਨਾਂ ਮਗਰੋਂ ਤੋੜੀ ਕੀ ਕੱਢ ਮਾਰਿਆ ਆ ਸੂਟੜੀਆਂ ਦਾ ਮਸਲਾ। ਕੋਈ ਹਾਲ ਨਹੀਂ ਇਹਨਾਂ ਦਾ, ਦੂਣਾ ਮੇਰਾ ਕਿਰਾਇਆ ਲੱਗ ਗਿਆ ਵਾ।